ਸਤਿ ਸ੍ਰੀ ਅਕਾਲ ਜੀ, ਮੈਂ ਮਨਦੀਪ ਕੌਰ। ਕੀ ਹਾਲ ਚਾਲ ਆਪ ਸਭ ਦਾ? ਮੈਨੂੰ ਉਮੀਦ ਹੈ ਕਿ ਆਪ ਸਭ ਠੀਕ ਹੋ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਰਹੱਸ ਦਾ ਉਪਯੋਗ ਕਿਵੇਂ ਕਰਨਾ। ਅੱਜ ਇਸ ਕਿਤਾਬ ਦੇ ਵਿੱਚ ਆਪਾਂ ਅੱਗੇ ਵਧ ਰਹੇ ਹਾਂ ਜੀ, ਰਹੱਸ ਦੀ ਵਰਤੋਂ ਕਰਨ ਦੇ ਵਿੱਚ। ਰਿਵਿਊ ਹੈ, ਮੈਨੂੰ ਲੱਗਿਆ ਕਿ ਇਸ ਦਾ ਰਿਵਿਊ ਕਿਉਂ ਨਾ ਥੋੜ੍ਹਾ ਜਿਹਾ ਡਿਟੇਲ ਦੇ ਵਿੱਚ ਕੀਤਾ ਜਾਵੇ। ਸੋ ਅੱਜ ਇਸ ਰਿਵਿਊ ਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ ਕਿ ਕਿਸ ਤਰ੍ਹਾਂ ਤੁਸੀਂ ਰਹੱਸ ਦਾ ਉਪਯੋਗ ਕਰਨਾਗਾ। ਕਈ ਲੋਕਾਂ ਨੂੰ ਕਿਤਾਬਾਂ ਪੜ੍ਹਨ ਦਾ ਸ਼ੌਂਕ ਘੱਟ ਹੁੰਦਾ, ਬਟ ਉਹ ਸੋਸ਼ਲ ਮੀਡੀਆ ਤੇ ਜ਼ਿਆਦਾ ਰਹਿੰਦੇ ਆ। ਸੋ ਇਸ ਤਰ੍ਹਾਂ ਦੀਆਂ ਵੀਡੀਓਜ਼ ਮੈਨੂੰ ਲੱਗਦਾ ਉਹਨਾਂ ਦੇ ਲਈ ਬਹੁਤ ਹੈਲਪਫੁਲ ਹੋਣੀਆਂ ਨੇ। ਸੋ ਅੱਜ ਆਪਾਂ ਦੇਖਣਾ ਕਿ ਰਹੱਸ ਦਾ ਉਪਯੋਗ ਕਿਵੇਂ ਕੀਤਾ ਗਿਆ ਇਸ ਕਿਤਾਬ ਦੇ ਵਿੱਚ। ਇਸ ਉਪਯੋਗ ਦੇ ਲਈ ਇਹਨਾਂ ਨੇ ਤਿੰਨ ਗੱਲਾਂ ਦੱਸੀਆਂ ਨੇ ਕਿ ਸਭ ਤੋਂ ਪਹਿਲਾਂ ਤਾਂ ਮੰਗੋ, ਫਿਰ ਯਕੀਨ ਕਰੋ ਤੇ ਫਿਰ ਉਸ ਚੀਜ਼ ਨੂੰ ਪਾ ਲਓ। ਹੁਣ ਕਹਿੰਦੇ ਹੁੰਦੇ ਆ ਮੰਗਣ ਦਾ ਵੀ ਇੱਕ ਤਰੀਕਾ ਹੁੰਦਾ, ਜਿਹਨੂੰ ਮੰਗਣਾ ਨਹੀਂ ਆਉਂਦਾ ਤਾਂ ਫਿਰ ਉਹ ਪਾ ਵੀ ਨਹੀਂ ਸਕਦਾ। ਸੋ ਮੰਗਣ ਦਾ ਇਹਨਾਂ ਨੇ ਕੀ ਦੱਸਿਆ ਕਿਤਾਬ ਦੇ ਵਿੱਚ ਕਿ ਮੰਗਣਾ ਜਦੋਂ ਤੁਸੀਂ, ਉਸ ਵਕਤ ਤੁਸੀਂ ਬਹੁਤ ਚੀਜ਼ਾਂ ਦਾ ਧਿਆਨ ਰੱਖਣਾ, ਤੁਸੀਂ ਜਿਹੜੀ ਚੀਜ਼ ਬ੍ਰਹਿਮੰਡ ਤੋਂ ਮੰਗ ਰਹੇ ਹੋ। ਜਿਵੇਂ ਹੁਣ ਇੱਥੇ ਕਿਹਾ ਗਿਆ ਕਿ ਅਸੀਂ ਆਪਣੇ ਜੀਵਨ ਦੇ ਸਿਰਜਣਹਾਰ ਆਪ ਹਾਂ। ਜੋ ਵੀ ਅਸੀਂ ਜ਼ਿਆਦਾਤਰ ਵਿਚਾਰ ਆਪਣੇ ਦਿਮਾਗ ਦੇ ਵਿੱਚ ਰੱਖਦੇ ਹਾਂ, ਉਸੇ ਤਰ੍ਹਾਂ ਦਾ ਸਾਡਾ ਜੀਵਨ ਹੈ ਜਿਹੜਾ ਸਿਰਜਿਆ ਜਾ ਰਿਹਾ ਹੁੰਦਾ। ਪਹਿਲਾਂ ਤਾਂ ਅਸੀਂ ਹੁਣ ਇਹ ਦੇਖੀਏ ਕਿ ਅਸੀਂ ਮੰਗਣਾ ਕੀ ਹੈ। ਜਦੋਂ ਅਸੀਂ ਆਪਣੀ ਮੰਗ ਦੇ ਵਿੱਚ ਸਪਸ਼ਟ ਹੋ ਗਏ, ਸਾਫ਼ ਹੋ ਗਏ ਕਿ ਸਾਨੂੰ ਇਹ ਚੀਜ਼ ਚਾਹੀਦੀ ਆ ਤੇ ਇਹੀ ਚਾਹੀਦੀ ਆ, ਸਾਡੇ ਦਿਮਾਗ ਦੇ ਵਿੱਚ ਸ਼ੱਕ ਨਹੀਂ ਹੋਣਾ ਚਾਹੀਦਾ ਜਾਂ ਫਿਰ ਕਿਤੇ ਨਾ ਕਿਤੇ ਗੜਬੜੀ ਨਹੀਂ ਹੋਣੀ ਚਾਹੀਦੀ ਇਸ ਤਰ੍ਹਾਂ ਦੀ ਕਿ ਪਹਿਲਾਂ ਅਸੀਂ ਇਹ ਮੰਗੀ ਜਾਂਦੇ ਹਾਂ, ਦੂਜੇ ਪਾਸੇ ਅਸੀਂ ਇਹ ਵੀ ਮੰਗੀ ਜਾਂਦੇ ਹਾਂ, ਦਿਮਾਗ ਦੇ ਵਿੱਚ ਅਸੀਂ ਤਰ੍ਹਾਂ ਤਰ੍ਹਾਂ ਦੀਆਂ ਤਸਵੀਰਾਂ ਬਣਾਈ ਜਾਂਦੇ ਹਾਂ। ਕਹਿਣ ਤੋਂ ਭਾਵ ਇਹਨਾਂ ਨੇ ਕਿਹਾ ਕਿ ਦਿਮਾਗ ਦੇ ਵਿੱਚ ਤੁਹਾਡੇ ਨਾ ਇੱਕ ਤਰ੍ਹਾਂ ਦੀ ਤਸਵੀਰ ਬਣਨੀ ਚਾਹੀਦੀ ਹੈ ਕਿ ਮੈਂ ਇਹੀ ਚੀਜ਼ ਮੰਗਦਾ, ਤੇ ਤੁਹਾਡੇ ਆਪਣੇ ਮਨ ਦੇ ਵਿੱਚ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ ਤੇ ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ ਕਿ ਤੁਹਾਨੂੰ ਜੋ ਚੀਜ਼ ਤੁਸੀਂ ਮੰਗ ਰਹੇ ਹੋ ਪਤਾ ਨਹੀਂ ਮਿਲੂਗੀ, ਪਤਾ ਨਹੀਂ ਨਾ। ਯੂਨੀਵਰਸ ਤੇ, ਬ੍ਰਹਿਮੰਡ ਤੇ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ। ਤੇ ਦੂਜੀ ਗੱਲ ਇਹ ਹੈ ਕਿ ਕੋਈ ਵੀ ਚੀਜ਼ ਜਦੋਂ ਤੁਸੀਂ ਇੱਕ ਵਾਰੀ ਤੈਅ ਕਰਤੀ, ਉਹਨੂੰ ਬਾਰ-ਬਾਰ ਕਹਿਣ ਦੀ ਲੋੜ ਨਹੀਂ ਹੈਗੀ। ਜਿਵੇਂ ਆਪਾਂ ਕਿਤੇ ਆਰਡਰ ਕਰਦੇ ਹੁੰਨੇ ਆ, ਬਸ ਤੁਸੀਂ ਇੱਕ ਵਾਰੀ ਕਹਿਤਾ, ਹੁਣ ਤੁਹਾਡਾ ਕੰਮ ਆ ਕਿ ਉਹ ਤੁਸੀਂ ਜਿਹੜੀ ਗੱਲ ਕਹਿਤੀ, ਉਸ ਚੀਜ਼ ਨੂੰ ਤੁਸੀਂ ਬਦਲਣਾ ਨਹੀਂ ਹੈਗਾ। ਜਦੋਂ ਤੁਸੀਂ ਮੰਗ ਲਿਆ, ਉਦੋਂ ਬਾਅਦ ਦਾ ਦੂਸਰਾ ਕਦਮ ਕੀ ਆ? ਉਹ ਇਹ ਆ ਕਿ ਤੁਸੀਂ ਜੋ ਮੰਗਿਆ ਉਹ ਤੇ ਪਹਿਲਾਂ ਆਪ ਯਕੀਨ ਕਰੋ। ਜੋ ਚੀਜ਼ ਤੁਸੀਂ ਮੰਗੀ ਆ, ਉਹ ਸੋਚੋ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਆਲਰੇਡੀ ਪਹੁੰਚ ਚੁੱਕੀ ਆ, ਮਿਲ ਚੁੱਕੀ ਆ ਉਹ ਤੁਹਾਨੂੰ। ਉਹ ਮਹਿਸੂਸ ਪਹਿਲਾਂ ਤੁਸੀਂ ਆਪ ਕਰਨਾ। ਜਦੋਂ ਕਹਿੰਦੇ ਤੁਸੀਂ ਮਹਿਸੂਸ ਕਰੋਗੇ, ਫੇਰ ਜਾ ਕੇ ਕਿਤੇ ਉਹ ਜਿਹੜੀ ਉਸ ਤਰ੍ਹਾਂ ਦੀ ਫ੍ਰੀਕੁਐਂਸੀ ਤਿਆਰ ਹੋਊਗੀ ਤੇ ਫੇਰ ਬ੍ਰਹਿਮੰਡ ਉਸ ਫ੍ਰੀਕੁਐਂਸੀ ਤੇ ਕੰਮ ਕਰੂਗਾ। ਇਸ ਕਰਕੇ ਜੋ ਚੀਜ਼ ਅਸੀਂ ਆਪਣੇ ਦਿਮਾਗ ਦੇ ਵਿੱਚ ਬਾਰ-ਬਾਰ ਸੋਚ ਰਹੇ ਹਾਂ, ਉਹਨੂੰ ਅਸੀਂ ਮਹਿਸੂਸ ਕਰੀਏ ਤਾਂ ਆ। ਕੱਲਾ ਸੋਚਣ ਨਾਲ ਵੀ ਕੁਝ ਨਹੀਂ ਬਣਦਾ, ਉਹਨੂੰ ਮਹਿਸੂਸ ਕਰਨਾ ਪਊਗਾ, ਉਸ ਤਰ੍ਹਾਂ ਦਾ ਜ਼ਿੰਦਗੀ ਨੂੰ ਢਾਲਣਾ ਪਊਗਾ, ਹਰ ਵਕਤ ਆਪਣੇ ਆਪ ਨੂੰ ਰਿਅਲਾਈਜ਼ ਕਰਵਾਉਣਾ ਪਊਗਾ ਕਿ ਮੈਂ ਉਸ ਜ਼ਿੰਦਗੀ ਦੇ ਵਿੱਚ ਆਲਰੇਡੀ ਹਾਂ।
ਤੇ ਇਸ ਤਰੀਕੇ ਦੇ ਨਾਲ ਅਸੀਂ ਇੱਕ ਫ੍ਰੀਕੁਐਂਸੀ ਭੇਜਦੇ ਹੁੰਦੇ ਹਾਂ ਬ੍ਰਹਿਮੰਡ ਦੇ ਵਿੱਚ। ਤੇ ਤੁਹਾਡਾ ਕੰਮ ਇੰਨਾ ਦੱਸਿਆ ਗਿਆ, ਉਸ ਤੋਂ ਬਾਅਦ ਦਾ ਜਿਹੜਾ ਕੰਮ ਆ ਉਹ ਬ੍ਰਹਿਮੰਡ ਦਾ ਰਹਿ ਗਿਆ। ਇੱਥੇ ਇਹ ਫਿਕਰਮੰਦੀ ਨਹੀਂ ਹੋਣੀ ਚਾਹੀਦੀ ਕਿ ਜੋ ਤੁਸੀਂ ਮੰਗਿਆ ਉਹ ਪਤਾ ਨਹੀਂ ਤੁਹਾਨੂੰ ਮਿਲੂਗਾ, ਪਤਾ ਨਹੀਂ ਨਾ, ਜਾਂ ਫਿਰ ਉਹ ਕਿਵੇਂ ਮਿਲੂਗਾ, ਕਿਸ ਤਰੀਕੇ ਨਾਲ ਮਿਲੂਗਾ, ਕਿਵੇਂ ਰਸਤਾ ਬਣੂਗਾ ਕੋਈ। ਇਹ ਸਾਰੀਆਂ ਚੀਜ਼ਾਂ ਦੀ ਫਿਕਰਮੰਦੀ ਉੱਥੇ ਛੱਡਣੀ ਆ। ਇਹ ਕੋਈ ਫਿਕਰ ਨਹੀਂ ਕਰਨਾ, ਉਸ ਤਰ੍ਹਾਂ ਦਾ ਕੋਈ ਨਾ ਕੋਈ ਰਸਤਾ, ਕੋਈ ਨਾ ਕੋਈ ਵੇ ਜਿਹੜਾ ਇਹ ਕਿਵੇਂ ਤਿਆਰ ਹੋਣਾ, ਇਹ ਸਾਰਾ ਯੂਨੀਵਰਸ ਦਾ ਕੰਮ ਆ। ਇਸ ਤਰ੍ਹਾਂ ਕਰਨ ਦੇ ਨਾਲ ਹੈ ਬ੍ਰਹਿਮੰਡ ਤੁਹਾਡੀ ਜਿਹੜੀ ਕਲਪਨਾ ਹੁੰਦੀ ਆ ਉਹਨੂੰ, ਤੁਹਾਡੇ ਸੁਪਨੇ ਨੂੰ ਸਾਕਾਰ ਕਰਨ ਦੇ ਵਿੱਚ ਜੁਟ ਜਾਂਦਾ ਗਾ। ਜੇ ਦਿਮਾਗ ਦੇ ਵਿੱਚ ਇਹ ਖਿਆਲ ਆਉਂਦੇ ਆ ਕਿ ਮੈਂ ਜੋ ਚੀਜ਼ ਮੰਗੀ ਸੀ ਇੰਨਾ ਟਾਈਮ ਲੰਘ ਗਿਆ, ਮੈਨੂੰ ਹਲੇ ਤੱਕ ਨਹੀਂ ਉਹ ਚੀਜ਼ ਮਿਲੀ ਹੈਗੀ, ਤਾਂ ਫਿਰ ਉਸ ਤਰੀਕੇ ਦੇ ਨਾਲ ਅਸੀਂ ਇੱਕ ਨੈਗੇਟਿਵ ਫ੍ਰੀਕੁਐਂਸੀ ਭੇਜ ਰਹੇ ਹਾਂ, ਜੋ ਕਿ ਨਹੀਂ ਸੋਚਣਾ। ਹੁਣ ਕੋਈ ਸਾਡੀ ਇੱਛਾ ਦੀ ਪੂਰਤੀ, ਜੋ ਵੀ ਅਸੀਂ ਮੰਗ ਰੱਖੀ ਆ, ਉਹ ਸਾਨੂੰ ਕਿੰਨੇ ਟਾਈਮ 'ਚ ਮਿਲੂਗੀ, ਇੱਥੇ ਕੋਈ ਫਿਕਸਡ ਟਾਈਮ ਨਹੀਂ ਦੱਸਿਆ ਗਿਆ। ਇਹ ਕਿਹਾ ਗਿਆ ਕਿ ਕੋਈ ਜਿੰਨੀ ਕੁ ਸਾਡੀ ਫ੍ਰੀਕੁਐਂਸੀ ਦੇ ਵਿੱਚ ਅਸੀਂ ਕਹਿ ਦਈਏ ਕਿ ਜਿੰਨੀ ਅਸੀਂ ਫ੍ਰੀਕੁਐਂਸੀ ਭੇਜ ਰਹੇ ਹਾਂ, ਉਸ ਦੇ ਹਿਸਾਬ ਦੇ ਨਾਲ ਕੋਈ ਚੀਜ਼ ਸਾਨੂੰ ਛੇਤੀ ਵੀ ਮਿਲ ਸਕਦੀ ਹੈ। ਜੇ ਸਾਡੀ ਫ੍ਰੀਕੁਐਂਸੀ ਇੰਨੀ ਸਟਰੋਂਗ ਨਹੀਂ ਜਾ ਰਹੀ ਤਾਂ ਉਹ ਸਾਨੂੰ ਹੌਲੀ ਵੀ ਮਿਲ ਸਕਦੀ, ਕਹਿਣ ਤੋਂ ਭਾਵ ਟਾਈਮ ਵੀ ਲੱਗ ਸਕਦਾ ਗਾ। ਤਾਂ ਇਸ ਤਰ੍ਹਾਂ ਕਰਕੇ ਇਹ ਜਿਹੜਾ ਕੁਦਰਤੀ ਨਿਯਮ ਹੈ ਕੰਮ ਕਰਦਾ ਗਾ। ਬਸ ਤੁਹਾਡਾ ਕੰਮ ਕੀ ਆ ਕਿ ਤੁਸੀਂ ਉਸ ਤਰੀਕੇ ਦਾ ਆਪਣੇ ਆਪ ਨੂੰ ਢਾਲਣ ਦੀ ਕੋਸ਼ਿਸ਼ ਕਰਨੀ ਹੈ, ਮਹਿਸੂਸ ਕਰਨਾ ਹੈ, ਜਿੰਨਾ ਹੋ ਸਕੇ ਉਵੇਂ ਦਾ ਬਣਨ ਦਾ ਨਾਟਕ ਕਰਨਾ ਗਾ। ਜਿੰਨਾ ਉਸ ਤਰੀਕੇ ਨਾਲ ਆਪਣੇ ਆਪ ਨੂੰ ਢਾਲਣ ਦਾ ਮਹਿਸੂਸ ਕਰਨਾ, ਓਨੀ ਜ਼ਿਆਦਾ ਸਟਰੋਂਗ ਫ੍ਰੀਕੁਐਂਸੀ ਤੁਹਾਡੇ ਬ੍ਰਹਿਮੰਡ ਦੇ ਵਿੱਚ ਜਾ ਰਹੀ ਹੈ। ਹੁਣ ਤੀਜਾ ਪੜਾਅ ਆ ਕਿ ਹਾਸਲ ਕਰਨ ਦਾ ਮਤਲਬ ਕੀ ਹੈ ਕਿ ਤੁਸੀਂ ਹਾਸਲ ਕਰਨ ਤੋਂ ਪਹਿਲਾਂ ਉੱਦਾਂ ਮਹਿਸੂਸ ਕਰੋ। ਜਦੋਂ ਤੁਹਾਨੂੰ ਉਹ ਮਿਲ ਗਈ, ਉਹ ਤੋਂ ਪਹਿਲਾਂ ਉੱਦਾਂ ਦਾ ਮਹਿਸੂਸ ਕਰੋ ਕਿ ਮੈਨੂੰ ਇਹ ਆਲਰੇਡੀ ਮਿਲ ਗਈ ਆ। ਇਹਦੇ ਵਿੱਚ ਉਹ ਸਾਰੀਆਂ ਗੱਲਾਂ ਕਾਊਂਟ ਹੋਣਗੀਆਂ ਵੀ ਤੁਸੀਂ ਉਸ ਫ੍ਰੀਕੁਐਂਸੀ ਤੇ ਹੋ, ਚੰਗਾ ਮਹਿਸੂਸ ਕਰ ਰਹੇ ਹੋ, ਖੁਸ਼ ਰਹਿੰਦੇ ਹੋ, ਤੇ ਵੀ ਜਦੋਂ ਤੁਹਾਨੂੰ ਮਿਲ ਗਿਆ, ਤੁਸੀਂ ਉਦੋਂ ਕਿਵੇਂ ਦਾ ਹੋਵੋਗੇ, ਇਹ ਇਮੈਜਿਨ ਕਰਕੇ ਉਸ ਤਰ੍ਹਾਂ ਦਾ ਮਹਿਸੂਸ ਕਰਨਾ ਸ਼ੁਰੂ ਕਰ ਦਿਓ, ਉਸ ਤਰ੍ਹਾਂ ਦਾ ਰਹਿਣਾ ਸ਼ੁਰੂ ਕਰ ਦਿਓ, ਉਸ ਤਰ੍ਹਾਂ ਦੀ ਜ਼ਿੰਦਗੀ ਆਪਣੀ ਪਹਿਲਾਂ ਤੋਂ ਬਣਾਉਣੀ ਸ਼ੁਰੂ ਕਰ ਦਿਓ, ਤਾਂ ਜੋ ਉਹ ਮਾਹੌਲ ਆ ਉਹ ਇਸ ਤਰ੍ਹਾਂ ਦੀ ਫ੍ਰੀਕੁਐਂਸੀ ਭੇਜਣ ਲੱਗ ਜੇ ਬ੍ਰਹਿਮੰਡ ਦੇ ਵਿੱਚ, ਜਿਹੜੀ ਕਿ ਤੁਹਾਡੇ ਵੱਲ ਰਿਫਲੈਕਟ ਹੋ ਕੇ ਉਸੇ ਤਰ੍ਹਾਂ ਉਸੇ ਸਮਾਨ ਹੋਰ ਪ੍ਰਸਥਿਤੀਆਂ ਬਣਾ ਕੇ ਲੈ ਕੇ ਆਵੇ। ਕਈ ਵਾਰ ਹੁੰਦਾ ਕੀ ਅਸੀਂ ਦਿਮਾਗੀ ਤੌਰ ਤੇ ਤਾਂ ਸੋਚ ਰਹੇ ਹੁੰਨੇ ਆ ਕਿ ਮੈਨੂੰ ਆਹ ਚੀਜ਼ ਚਾਹੀਦੀ ਹੈ, ਪਰ ਉਹ ਮਹਿਸੂਸ ਨਹੀਂ ਕਰ ਰਹੇ ਹੁੰਦੇ, ਕਿਉਂਕਿ ਇਹ ਮੁਸ਼ਕਿਲ ਕੰਮ ਹੁੰਦਾ ਉਸ ਬਾਰੇ ਮਹਿਸੂਸ ਕਰਨਾ ਕਿ ਇਹ ਮੇਰੇ ਕੋਲੇ ਆਲਰੇਡੀ ਹੈ। ਸੋ ਜਦੋਂ ਅਸੀਂ ਸੋਚਦੇ ਹਾਂ, ਉਹ ਇਕੱਲੀ ਕੰਮ ਨਹੀਂ ਕਰੂਗੀ ਸਾਡੀ ਸੋਚਣੀ, ਨਾਲ ਨਾਲ ਸਾਨੂੰ ਮਹਿਸੂਸ ਵੀ ਉਸੇ ਤਰ੍ਹਾਂ ਦਾ ਕਰਨਾ ਪਊ। ਅਸੀਂ ਭਾਵਨਾ ਰੱਖਣੀ ਭੁੱਲ ਜਾਂਦੇ ਹਾਂ, ਉਸ ਤਰ੍ਹਾਂ ਦੀਆਂ ਭਾਵਨਾਵਾਂ ਸਾਨੂੰ ਰੱਖਣੀਆਂ ਪੈਣਗੀਆਂ। ਹੁਣ ਕਿਤਾਬ ਦੇ ਵਿੱਚ ਇਸ ਰਹੱਸ ਦੀ ਵਰਤੋਂ ਕਰਕੇ ਤੁਸੀਂ ਆਪਣੇ ਸਰੀਰ ਨੂੰ ਕਿਸ ਤਰ੍ਹਾਂ ਆਕਾਰ ਦੇ ਸਕਦੇ ਹੋ। ਜਿਵੇਂ ਹੁਣ ਜ਼ਿਆਦਾਤਰ ਲੋਕ ਮੋਟੇ ਹੁੰਦੇ ਨੇ, ਉਹ ਇਹ ਚਿੰਤਾ ਕਰਦੇ ਰਹਿੰਦੇ ਨੇ ਕਿ ਅਸੀਂ ਪਤਲੇ ਹੋਣਾ। ਦਿਮਾਗ ਦੇ ਵਿੱਚ ਉਹਨਾਂ ਦੇ ਇਹ ਚੱਲਦਾ ਰਹਿੰਦਾ ਕਿ ਅਸੀਂ ਪਤਲੇ ਹੋਣਾ, ਜਿਸ ਦੇ ਕਰਕੇ ਹੀ ਉਹ ਪਤਲੇ ਨਹੀਂ ਹੋ ਪਾਉਂਦੇ। ਰੀਜ਼ਨ ਕੀ ਹੈ ਕਿ ਉਹ ਕੀ ਫ੍ਰੀਕੁਐਂਸੀ ਭੇਜ ਰਹੇ ਹੁੰਦੇ ਆ ਕਿ ਮੈਂ ਆਪਣਾ ਭਾਰ ਘੱਟ ਕਰਨਾ। ਭਾਰ ਘੱਟ ਕਰਨਾ ਤੇ ਜਦੋਂ ਉਹ ਕੇਂਦਰਿਤ ਹੁੰਦੇ ਆ ਤਾਂ ਉਸ ਤਰ੍ਹਾਂ ਦੀ ਉਹ ਫ੍ਰੀਕੁਐਂਸੀ ਭੇਜ ਰਹੇ ਹੁੰਦੇ ਨੇ ਬ੍ਰਹਿਮੰਡ ਦੇ ਵਿੱਚ। ਜਿਹੜਾ ਮੋਟਾ ਬੰਦਾ, ਉਹ ਮੋਟੇ ਵਿਚਾਰ ਹੀ ਸੋਚ ਰਿਹਾ। ਕਹਿਣ ਤੋਂ ਭਾਵ ਤੁਸੀਂ ਇਹ ਸਥਿਤੀ ਆਪਣੇ ਤੇ ਬਣਾ ਲਈ ਹੈ ਤੇ ਲਾਗੂ ਕਰ ਲਈ ਹੈ ਵੀ ਤੁਹਾਡਾ ਵਜ਼ਨ ਜ਼ਿਆਦਾ ਗਾ, ਤੁਸੀਂ ਮੋਟੇ ਹੋ। ਇਹ ਚੀਜ਼ ਤੁਹਾਡੇ ਮਨ ਦੇ ਵਿੱਚ ਪੱਕੀ ਹੋਈ ਆ ਕਿ ਤੁਹਾਡਾ ਸਰੀਰ ਦਾ ਵਜ਼ਨ ਜ਼ਿਆਦਾ ਹੈ, ਇਸੇ ਕਰਕੇ ਹੀ ਉਹ ਫ੍ਰੀਕੁਐਂਸੀ ਜਾ ਰਹੀ ਆ। ਇੱਕ ਹੋਰ ਗੱਲ ਦੇਖੋ ਦੱਸੀ ਗਈ, ਕਹਿੰਦੇ ਖੁਰਾਕ ਤੁਹਾਡਾ ਭਾਰ ਉਦੋਂ ਤੱਕ ਨਹੀਂ ਵਧਾ ਸਕਦੀ ਜਦੋਂ ਤੱਕ ਤੁਸੀਂ ਉਸ ਚੀਜ਼ ਨੂੰ ਲਾਗੂ ਨਹੀਂ ਕਰਦੇ। ਮਤਲਬ ਜੇ ਤੁਸੀਂ ਇਹ ਸੋਚਦੇ ਹੋ ਕਿ ਖਾਣ ਪੀਣ ਨਾਲ ਭਾਰ ਵੱਧਦਾ, ਤਾਂ ਓਬਵੀਅਸਲੀ ਤੁਹਾਡਾ ਵਧੂਗਾ। ਕਈ ਲੋਕ ਇਸ ਤਰ੍ਹਾਂ ਦੇ ਹੁੰਦੇ ਆ ਜਿਹੜੇ ਇਹ ਕਹਿੰਦੇ ਹੁੰਦੇ ਆ ਕਿ ਮੈਂ ਕਿੰਨਾ ਖਾ ਲਵਾਂ, ਮੈਨੂੰ ਕੋਈ ਚਿੰਤਾ ਨਹੀਂ, ਮੇਰਾ ਭਾਰ ਬੈਲੈਂਸ ਰਹਿੰਦਾ ਜਾਂ ਮੇਰਾ ਬਾਡੀ ਜਿੰਨੀ ਮੈਨੂੰ ਚਾਹੀਦਾ ਵਜ਼ਨ ਮੇਰਾ ਓਨਾ ਰਹਿੰਦਾ। ਉਹਨਾਂ ਨੂੰ ਫਰਕ ਨਹੀਂ ਪੈਂਦਾ ਇਸ ਚੀਜ਼ ਦੇ ਨਾਲ, ਕਿਉਂਕਿ ਉਹ ਇਹ ਚੀਜ਼ ਨੂੰ ਮੰਨਦੇ ਹੀ ਨਹੀਂ ਹੈਗੇਗੇ। ਜਦੋਂ ਤੁਸੀਂ ਇਹ ਮੰਨਦੇ ਹੋ ਕਿ ਖਾਣ ਪੀਣ ਦੇ ਨਾਲ ਵਜ਼ਨ ਵੱਧਦਾ ਗਾ, ਜੋ ਤੁਸੀਂ ਮਨ ਦੇ ਵਿੱਚ ਯਕੀਨ ਕਰ ਲਿਆ, ਉਸੇ ਤਰ੍ਹਾਂ ਹੀ ਹੋਊਗਾ। ਹੁਣ ਭਾਰ ਘੱਟ ਕਰਨ ਦਾ ਹੱਲ ਕੀ ਹੈ? ਭਾਰ ਘੱਟ ਕਰਨ ਦਾ ਹੱਲ ਇਹ ਹੈ ਕਿ ਪਹਿਲਾਂ ਤਾਂ ਜਿਹੜਾ ਤੁਹਾਡਾ ਭਾਰ ਹੈ, ਜਿੰਨਾ ਤੁਹਾਡਾ ਭਾਰ ਤੁਹਾਨੂੰ ਸਰੀਰ ਦਾ ਚਾਹੀਦਾ, ਉਸ ਦੀ ਆਪਣੇ ਦਿਮਾਗ ਦੇ ਵਿੱਚ ਇੱਕ ਤਸਵੀਰ ਬਣਾ ਲਓ। ਜੇ ਤੁਹਾਡੀ ਕੋਈ ਬੈਲੈਂਸਡ ਵਜ਼ਨ ਦੀ ਕੋਈ ਫੋਟੋ ਪਈ ਆ, ਉਹ ਫੋਟੋ ਆਪਣੇ ਅੱਖਾਂ ਸਾਹਮਣੇ ਜ਼ਿਆਦਾਤਰ ਰੱਖੋ, ਦੇਖੋ ਉਹਨੂੰ, ਜਾਂ ਫਿਰ ਕਿਸੇ ਹੋਰ ਦੀ ਉਸ ਤਰ੍ਹਾਂ ਦੀ ਫੋਟੋ ਆ ਜਿਹੜਾ ਤੁਹਾਨੂੰ ਲੱਗਦਾ ਕਿ ਇਹ ਫੋਟੋ ਦੇ ਵਿੱਚ ਉਹਨਾਂ ਦਾ ਵਜ਼ਨ ਤੁਹਾਨੂੰ ਸਹੀ ਲੱਗਦਾ ਕਿ ਬੈਲੈਂਸਡ ਹੈ, ਜਿਸ ਤਰ੍ਹਾਂ ਦਾ ਤੁਸੀਂ ਮੰਗ ਰੱਖਦੇ ਹੋ, ਉਹ ਫੋਟੋ ਨੂੰ ਬਾਰ-ਬਾਰ ਦੇਖੋ। ਇੱਥੋਂ ਤੱਕ ਕਿ ਆਪਣੇ ਵਜ਼ਨ ਦੇ ਹਿਸਾਬ ਨਾਲ ਆਪਣੇ ਦਿਮਾਗ ਦੇ ਵਿੱਚ ਤਸਵੀਰਾਂ ਬਣਾਓ ਉਹਨਾਂ ਕੱਪੜਿਆਂ ਦੀਆਂ ਜਿਹੜੇ ਤੁਹਾਨੂੰ ਲੱਗਦਾ ਕਿ ਤੁਹਾਡਾ ਵਜ਼ਨ ਜਦੋਂ ਓਨਾ ਹੋ ਗਿਆ, ਤੁਸੀਂ ਉਸ ਤਰ੍ਹਾਂ ਦੇ ਕੱਪੜੇ ਪਾਓਗੇ। ਆਪਣੇ ਵਜ਼ਨ ਤੋਲਣ ਵਾਲੀ ਮਸ਼ੀਨ ਤੇ ਓਨਾ ਭਾਰ ਕਰਕੇ ਉਹਨੂੰ ਰੀਡ ਕਰੋ ਜਿੰਨਾ ਤੁਸੀਂ ਚਾਹੁੰਦੇ ਹੋ। ਇਹ ਆਪਣਾ ਭਾਰ ਭਾਵੇਂ ਨਾ ਤੋਲੋ, ਪਰ ਉਹ ਵਜ਼ਨ ਤੋਲਣ ਵਾਲੀ ਮਸ਼ੀਨ ਤੇ ਓਨਾ ਭਾਰ ਰੱਖ ਕੇ, ਕੁਛ ਭਾਰ ਰੱਖ ਲਓ ਜਾਂ ਫਿਰ ਰੀਡ ਆਊਟ ਉਸ ਤਰੀਕੇ ਦਾ ਰੱਖ ਕੇ ਨਾ, ਜਿੰਨਾ ਭਾਰ ਤੁਸੀਂ ਚਾਹੁੰਦੇ ਹੋ ਓਨਾ ਤੁਹਾਨੂੰ ਉਸ ਮਸ਼ੀਨ ਦੇ ਉੱਤੇ ਦਿਖੇ। ਹੁਣ ਇਹ ਤਾਂ ਆਪਣੇ ਸਰੀਰ ਦੇ ਭਾਰ ਦੇ ਮਾਮਲੇ 'ਚ ਦੂਜੀ ਗੱਲ ਦੱਸੀ ਸੀ ਕਿ ਯਕੀਨ ਕਰੋ। ਹੁਣ ਤੀਜੀ ਗੱਲ ਕੀ ਦੱਸੀ ਗਈ ਹੈ ਕਿ ਉਹਨੂੰ ਪਾਉਣਾ ਕਿਵੇਂ ਵਜ਼ਨ ਨੂੰ ਤੁਸੀਂ। ਪਹਿਲੀ ਗੱਲ ਤਾਂ ਆਪਣੇ ਸਰੀਰ ਨੂੰ ਬਾਰ-ਬਾਰ ਉਹ 'ਚ ਨੁਕਸ ਕੱਢਣੇ ਬੰਦ ਕਰ ਦਿਓ ਕਿ ਮੈਂ ਮੋਟਾ ਗਾ ਜਾਂ ਮੈਂ ਐਂ ਆ। ਆਪਣੇ ਆਪ ਨੂੰ ਹੀਨ ਭਾਵਨਾ ਮਹਿਸੂਸ ਕਰਾਉਣੀ ਬੰਦ ਕਰ ਦਿਓ। ਆਪਣੇ ਆਪ ਨਾਲ ਪਿਆਰ ਕਰਨਾ ਪਹਿਲਾਂ ਸ਼ੁਰੂ ਕਰਨਾ ਪਊਗਾ। ਜਿਸ ਤਰ੍ਹਾਂ ਦੇ ਤੁਸੀਂ ਹੋ, ਉਸ ਤਰ੍ਹਾਂ ਦਾ ਆਪਣੇ ਆਪ ਦੀ ਤਾਰੀਫ ਕਰਨੀ ਸ਼ੁਰੂ ਕਰਨੀ ਪਊ। ਇਸ ਤਰੀਕੇ ਦੇ ਨਾਲ ਕਹਿੰਦੇ ਵੀ ਤੁਸੀਂ ਜੋ ਤੁਸੀਂ ਚਾਹੁੰਦੇ ਹੋ, ਉਸ ਫ੍ਰੀਕੁਐਂਸੀ ਤੇ ਤੁਸੀਂ ਜਾ ਸਕਦੇ ਹੋਗੇ। ਸੋ ਜਿਹੜੀ ਚੀਜ਼ ਤੇ ਤੁਹਾਨੂੰ ਲੱਗਦਾ ਕਿ ਇਹ ਚੀਜ਼ ਤੁਹਾਨੂੰ ਨੈਗੇਟਿਵਿਟੀ ਵੱਲ ਲੈ ਕੇ ਜਾ ਰਹੀ ਹੈ, ਉਹਨੂੰ ਇਗਨੋਰ ਕਰੋ, ਉਹਨੂੰ ਦਿਮਾਗ ਚੋਂ ਕੱਢਣ ਦੀ ਕੋਸ਼ਿਸ਼ ਕਰੋ। ਸੋ ਇਸ ਤਰੀਕੇ ਦੇ ਨਾਲ ਅਸੀਂ ਆਪਣਾ ਜੋ ਭਾਰ ਹੈ ਉਹ ਘੱਟ ਕਰ ਸਕਦੇ ਹੈਗੇ। ਸੋ ਇਹ ਸੀ ਜੀ ਅੱਜ ਇਸ ਦਾ ਸੀਕ੍ਰੇਟ ਬੁੱਕ ਦਾ ਰਿਵਿਊ। ਮੇਰਾ ਐਕਚੁਅਲ ਸੀਗਾ ਕਿ ਮੈਂ ਪੂਰੀ ਕਿਤਾਬ ਦਾ ਰਿਵਿਊ ਵੀ ਕਰ ਸਕਦੀ ਸੀ। ਮੇਰਾ ਮਨ ਸੀ ਕਿ ਮੈਂ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਕਰਕੇ ਰਿਵਿਊ ਕਰਾਂ, ਤਾਂ ਜੋ ਜਿਹੜੀਆਂ ਇੰਪੋਰਟੈਂਟ ਗੱਲਾਂ ਨੇਗੀਆਂ ਉਹ ਸਾਡੀਆਂ ਸਾਰੀਆਂ ਜਿਹੜੀਆਂ ਇਹਨਾਂ ਵੀਡੀਓਜ਼ ਦੇ ਰਾਹੀਂ ਆਪਾਂ ਸਾਹਮਣੇ ਰੱਖ ਸਕੀਏ। ਤੇ ਜੇਕਰ ਤੁਸੀਂ ਇਹ ਕਿਤਾਬ ਖਰੀਦਣੀ ਚਾਹੁੰਦੇ ਹੋ ਤਾਂ ਮੇਰੇ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਦਿੱਤਾ ਹੋਇਆ ਹੈ ਦਾ ਸੀਕ੍ਰੇਟ ਬੁੱਕ ਦਾ ਪੰਜਾਬੀ ਐਡੀਸ਼ਨ, ਤੁਸੀਂ ਉੱਥੋਂ ਬਾਏ ਕਰ ਸਕਦੇ ਹੋਗੇ ਤੇ ਬਹੁਤ ਵਧੀਆ ਕਿਤਾਬ ਆ, ਤੁਹਾਨੂੰ ਸਾਰਿਆਂ ਨੂੰ ਪੜ੍ਹਨੀ ਚਾਹੀਦੀ ਹੈ। ਸੋ ਅੱਜ ਦੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਮੈਨੂੰ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਆਪਾਂ ਫਿਰ ਅਗਲੀ ਵੀਡੀਓ ਦੇ ਵਿੱਚ ਇੱਕ ਨਵੇਂ ਟੌਪਿਕ ਦੇ ਨਾਲ। ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।